ਵੇ ਬੰਤ, ਵੇ ਕਿੱਥੇ ਚੱਲਿਆ?
ਕੌਣ ਐ ਤੂੰ? ਮਗਰੋਂ ਹਾਕ ਮਾਰਦੀ ਐ।
ਵੇ ਬੇੜਾ ਬਹਿ ਜੇ ਤੇਰਾ, ਵੇ ਤੂੰ ਮੈਨੂੰ ਨਹੀਂ ਪਛਾਣਦਾ, ਮੈਨੂੰ ਤਾਂ ਲੱਗਦਾ ਤੇਰੀ ਨਿਗਾਹ ਗਈ।
ਨਿਗਾਹ ਨਹੀਂ, ਤੂੰ ਹੈ ਕੌਣ ਆ? ਮੈਂ ਨਹੀਂ ਇਹੋ ਜਿਹੀ ਔਰਤ ਨਾਲ ਬੋਲਦਾ, ਕੌਣ ਹੈ ਤੂੰ?
ਵੇ ਤੂੰ ਧਿਆਨ ਨਾਲ ਦੇਖ। ਹੱਦ ਹੋ ਗਈ ਬੰਤ।
ਵਰਗੀ ਲੱਗਦੀ ਹੈ ਤੇਰੀ।
ਫੇਰ ਬੱਬਲ ਵਰਗੀ ਨਹੀਂ, ਮੈਂ ਤਾਂ ਬੱਬਲ ਆ।
ਤੈਨੂੰ ਕੀ ਹੋ ਗਿਆ? ਇਹੋ ਜਿਹੀ ਐ ਕਾ ਬੀਤ ਗਈ ਤੂੰ, ਪਤਲੀ ਹੋ ਗਈ ਇੰਨੀ।
ਲੈ ਹੈ, ਬੀਤ ਕਾਹਨੂੰ ਗਈ? ਤੂੰ ਦੱਸ, ਮੈਂ ਫਿੱਟ ਲੱਗ ਰਹੀ ਆ, ਸਲਿਮ ਟ੍ਰਿਮ ਲੱਗਦੀ ਆ?
ਮੈਂ ਤਾਂ ਆਪ ਹੀ ਕਹਿਣਾ ਵੀ ਤੂੰ ਇੰਨੀ ਪਤਲੀ ਕਿਵੇਂ ਹੋ ਗਈ, ਤੂੰ ਤਾਂ ਪੂਰੀ ਫਿੱਟ ਹੋਈ ਫਿਰਦੀ ਐ।
<laughs> ਮੈਂ ਵੱਡੀ ਫਿਲਮ 'ਚ ਕੰਮ ਮਿਲ ਗਿਆ।
ਹਾਂ।
ਉਹਨਾਂ ਨੇ ਕਿਹਾ 10 ਕਿਲੋ ਵਜਨ ਘਟਾਣਾ।
ਹਾਂ।
ਮੈਂ ਤਾਂ ਦਵਾਈ ਖਾਧੀ ਆ ਇਹਨਾਂ ਤੋਂ।
ਕਿੰਨਾ ਤੋਂ?
ਆ ਇਹਨਾਂ ਤੋਂ। ਹੋਰ ਤੈਨੂੰ ਦੱਸਦੀ ਆ।
ਹਾਂ।
ਆ ਬੰਦਾ ਜਿਹੜਾ ਦਵਾਈ ਦਿੰਦਾ, ਇੰਨੇ ਆਪਣਾ 70-80 ਕਿਲੋ ਵਜਨ ਘਟਾਇਆ।
ਹਾਂ। ਅੱਛਾ, ਆਪ ਘਟਾਇਆ ਵਜਨ ਆਪਦਾ?
ਹਾਂ, ਐਡਾ ਮੋਟਾ ਹੁੰਦਾ ਸੀ।
ਹਾਂ।
ਆ ਹੁਣ ਤੇਰੇ ਵਰਗਾ ਹੋ ਗਿਆ।
ਪਤਲਾ?
ਹਾਂ, ਜਮਾ ਪਤਲਾ ਹੋ ਗਿਆ।
ਫਿਰ ਉਹ ਕੋਈ ਮੋਟੇ ਹੋਣ ਦੀ ਦਵਾਈ ਨਹੀਂ ਹੈਗੀ ਉਹਨਾਂ ਕੋਲ?
ਮੋਟੇ ਹੋਣ ਦੀ ਵੀ ਹੈਗੀ ਉਹਨਾਂ ਕੋਲ।
ਮੈਂ ਹੋਣਾ ਮੋਟਾ ਫਿਰ।
ਲੈ ਕੋਈ ਗੱਲ ਨਹੀਂ, ਮੈਂ ਤੈਨੂੰ ਦਵਾ ਦਾਂਗੀ।
ਹਾਂ।
ਊਂ ਤਾਂ ਵੈਸੇ ਤੂੰ ਠੀਕ ਆ, ਚੱਲ ਕੋਈ ਨਾ, ਇਹਨਾਂ ਕੋਲ ਪਤਲੇ ਹੋਣ ਦੀ ਦਵਾਈ ਵੀ ਆ, ਮੋਟੇ ਹੋਣ ਦੀ ਵੀ ਆ।
ਅੱਛਾ।
ਆ ਨਾਲੇ ਤੈਨੂੰ ਇੱਕ ਹੋਰ ਗੱਲ ਦੱਸਾਂ।
ਹਾਂ।
ਆ ਜਿਵੇਂ ਤੇਰਾ ਮੂੰਹ ਕਾਲਾ,
ਐ ਹੈ ਨਾ? ਸਿੱਧੇ ਮੱਥੇ ਤਾਂ ਨਹੀਂ ਕਹਿੰਦਾ ਹੁੰਦਾ ਫਿਰ, ਝੁਰੜੀ ਨਾ ਮੇਰੇ ਮੂੰਹ ਤੇ, ਹੋਰ ਕੀ ਆ।
ਲੈ, ਆ ਜਿਹੜਾ ਤੇਰਾ ਬੁੱਥਾ ਕਹਿ ਲੈਨੀ ਆ, ਜੇ ਮੂੰਹ ਨਹੀਂ ਕਹਿਣਾ, ਆ ਤੇਰਾ ਜਿਹੜਾ ਬੁੱਥਾ ਕਾਲਾ, ਇਹ ਵੀ ਚਿੱਟਾ ਹੋਣ ਦੀ ਦਵਾਈ ਆ।
ਹਾਂ। ਹਾਂ। ਲੈ।
ਲੈ ਹੋਰ।
ਝੁਰੜੀਆਂ ਦਾ ਕਰ ਦੇਣਗੇ ਇਲਾਜ?
ਝੁਰੜੀਆਂ, ਸੁਣ ਤਾਂ ਲੈ ਪਹਿਲਾਂ ਪੂਰੀ ਗੱਲ। ਆ ਜਿਵੇਂ ਆ ਦੇਖ ਝੁਰੜੀਆਂ ਪੈਂਦੀਆਂ, ਆ ਦੇਖ ਜਿਹੜੀ ਬੀਬੀ ਦੀ ਫੋਟੋ ਲਾਈ ਆ, ਕਿੱਡੀ ਸੋਹਣੀ ਲੱਗ ਰਹੀ ਆ।
ਹਾਂ।
ਆ ਤੇਰੇ ਵਾਂਗੂ ਝੁਰੜੀਆਂ ਪੈਂਦੀਆਂ ਸੀ ਇਹਦੇ।
ਹੈਂ।
ਆ ਹੁਣ ਜਮਾ ਹੋ ਗਈ, ਦੇਖ ਹੇਮਾ ਮਾਲਿਨੀ ਵਰਗੀ।
ਫੇਰ ਹੋਰ ਵੀ ਕਾਛੇ ਦੀ ਦਵਾਈ ਹੈਗੀ?
ਮੂੰਹ ਤੇ ਫੁੰਸੀਆਂ ਹੋਣ।
ਲੈ।
ਸਕਿਨ ਦੀ ਦਵਾਈ ਹੈ ਇਹਨਾਂ ਕੋਲ।
Very good.
ਤੂੰ ਦੇਖੀਂ, ਦਵਾਈ ਲੈ ਕੇ ਦੇਖ, ਮੈਂ ਕਹਿੰਨੀ ਆ ਤੈਨੂੰ ਤਾਂ ਪਿੰਡ 'ਚ ਕੋਈ ਪਛਾਣੇਗਾ ਨਹੀਂ, ਤੂੰ ਤਾਂ ਅੰਗਰੇਜ਼ ਬਣ ਜਾਏਗਾ, ਐਨ ਗੋਰਾ ਚਿੱਟਾ।
ਲੈ।
ਆ ਸਾਰੀਆਂ ਝੁਰੜੀਆਂ ਨਿਕਲ ਜਾਣਗੀਆਂ।
ਫਿਰ ਉਹਨਾਂ ਦਾ ਮੈਨੂੰ ਉਹ ਦੇ, ਟੈਲੀਫੋਨ ਨੰਬਰ ਦੇ ਮੈਨੂੰ।
ਇੱਕ ਤੈਨੂੰ ਹੋਰ ਗੱਲ ਦੱਸਦੀ ਆ।
ਹਾਂ।
ਆ ਜਿਵੇਂ ਤੇਰਾ ਬੰਟੀ।
ਹਾਂ।
ਆ ਮੰਜੇ ਤੇ ਮੂਤ ਦਿੰਦਾ ਰਾਤ ਨੂੰ।
ਜਵਾਕ ਆ ਉਹ ਤਾਂ ਫਿਰ ਨਿਆਣਾ।
ਜਵਾਕ।
ਹਾਂ।
ਆਪਾਂ ਤਾਂ ਕਹਿੰਦੇ ਆ ਜਵਾਕ ਬਿਮਾਰੀ ਹੁੰਦੀ ਆ ਵੀ।
ਅੱਛਾ।
ਹਾਂ, ਇਹਦੀ ਵੀ ਦਵਾਈ ਦਿੰਦਾ।
ਲੈ।
ਲੈ, ਮੇਰੀ ਹੋਰ ਸੁਣ ਲੈ ਗੱਲ। ਹਾਂ।
ਹਾਂ।
ਆਪਣਾ ਜਵਾਕ ਪੜ੍ਹਦਾ ਨਾ ਹੋਵੇ।
ਪਰ ਉਹ ਕਿੱਥੇ ਪੜ੍ਹਦਾ, ਤਾਂ ਨਲਾਇਕ ਆ ਸਿਰੇ ਦਾ। ਦਿਮਾਗ ਹੀ ਨਹੀਂ ਲਾਉਂਦਾ ਪੜ੍ਹਾਈ 'ਚ।
ਪੜ੍ਹਾਈ 'ਚ ਵੀ ਦਿਮਾਗ ਲੱਗਣ ਲੱਗ ਜੂ, ਉਹ ਵੀ ਦਵਾਈ ਹੈਗੀ ਆ।
ਲੈ।
ਹਾਂ, ਬਾਕੀ ਜਿਹੜਾ ਇਹ ਮੰਜੇ ਤੇ ਪਿਸ਼ਾਬ ਕਰਦਾ, ਉਹਦੀ ਵੀ ਦਵਾਈ ਹੈਗੀ ਆ।
ਹਾਂ। ਲੈ ਫਿਰ ਮੇਰਾ ਤਾਂ ਸਾਰਾ ਦਿਨ ਤਾਂ ਬਿਸਤਰੇ ਧੋਂਦੇ ਦਾ ਲੰਘ ਜਾਂਦਾ, ਫਿਰ ਤੂੰ ਦਵਾ ਤਾਂ ਦਵਾਈ।
ਮੈਂ ਇਹੀ ਤਾਂ ਤੈਨੂੰ ਕਹਿੰਨੀ ਆ।
ਹਾਂ।
ਤੂੰ ਆਪ ਦੀ ਤਾਂ ਲਵੇਂਗਾ ਦੇਖ, ਤੈਨੂੰ ਮੈਂ ਦਵਾ ਦਾਂਗੀ ਮੋਟੇ ਹੋਣ ਦੀ।
ਹਾਂ। ਹਾਂ, ਮੈਂ ਮੋਟੇ ਹੋਣ ਦੀ ਵੀ, ਨਾਲੇ ਮਾੜਾ ਜੀ ਮੂੰਹ ਉਹ ਬੁੱਚੀ ਲੋਟ ਹੋ ਜੂ, ਚਿਕਨ ਚੁਕੰਨ ਕਹਿੰਦੇ ਨੇ ਜਿਹਨੂੰ।
ਦੇਖ ਤਾਂ ਸਹੀ ਕਿਵੇਂ ਮੱਛਰਦਾ ਹੈ।
ਹੋਰ।
ਚੱਲ ਕੋਈ ਨਾ, ਮੈਂ ਤੈਨੂੰ ਲੈ ਜਾਵਾਂਗੀ, ਕੱਲ੍ਹ ਮੰਨੇ ਜਾਣਾ।
ਤੂੰ ਮੈਨੂੰ ਨੰਬਰ, ਟੈਲੀਫੋਨ ਨੰਬਰ ਦੇ, ਮੈਂ ਹੁਣੀ ਜਾਣਾ, ਅੱਜ ਹੀ ਜਾਣਾ।
ਟੈਲੀਫੋਨ ਨੰਬਰ ਵੀ ਤੈਨੂੰ ਦੇ ਦਿੰਨੀ ਆ ਮੈਂ। ਤੇ ਨਾਲੇ ਇੱਕ ਹੋਰ ਗੱਲ ਦੱਸਾਂ ਤੈਨੂੰ।
ਹਾਂ।
ਜੇ ਟੈਲੀਫੋਨ ਨੰਬਰ ਬਿਜੀ ਆਵੇ ਇਹਨਾਂ ਦਾ, ਕਿਉਂਕਿ ਕਸਟਮਰ ਦੇਖ ਬੰਤ ਬਾਹਲੇ ਆ।
ਹਾਂ। ਇਹ ਤਾਂ ਹੈ।
ਹੈਨਾ?
ਹਾਂ।
ਅਗਲੇ ਹੁਣ ਜਿਵੇਂ ਤੇਰੇ ਮੇਰੇ ਵਰਗੇ ਕੋਈ ਜਾ ਨਹੀਂ ਸਕਦਾ, ਅਗਲਾ 100 ਗੱਲ ਪੁੱਛਣੀ ਹੁੰਦੀ ਆ ਫੋਨ ਤੇ।
ਇਹ ਤਾਂ ਹੈ।
ਸਾਰਾ ਦਿਨ ਫੋਨ ਬਿਜੀ ਵੀ ਆ ਸਕਦਾ।
ਬਿਜੀ ਆਉਂਦਾ, ਹਾਂ।
ਫੇਰ ਇਹਨਾਂ ਦਾ ਤੂੰ WhatsApp ਤੇ ਮੈਸੇਜ ਵੀ ਕਰ ਸਕਦਾ।
ਅੱਛਾ, ਨੈਟ ਤੇ ਫੋਨ ਕਰਾਂ?
ਹਾਂ, ਤੂੰ WhatsApp ਤੇ ਇਹਨਾਂ ਨੂੰ ਮੈਸੇਜ ਵੀ ਕਰ ਸਕਦਾ।
ਠੀਕ ਹੈ।
ਤੇ ਫੋਨ ਵੀ ਕਰ ਸਕਦਾ।
ਠੀਕ ਹੈ।
ਬਾਕੀ ਇੱਕ ਮੇਰੀ ਹੋਰ ਗੱਲ ਸੁਣ ਲੈ।
ਹਾਂ।
ਹਾਂ, ਤੇ ਇਹ ਲੌਂਗੋਵਾਲ।
ਇਹ ਹੈ ਕਿੱਥੇ ਨੇ, ਪਹਿਲਾਂ ਮੈਨੂੰ ਐਂ ਦੱਸ। ਆ ਲੌਂਗੋਵਾਲ ਮੇਰੇ ਪਿੰਡ ਲਵੇ।
ਆ ਤੇਰੇ ਪਿੰਡ ਦੇ ਤਾਂ ਜਮਾ ਜੜ ਚ ਆ।
ਓਹੋ, ਲੈ, ਮੈਂ ਤਾਂ ਹੁਣ ਵਗ ਜੂ, ਤੂੰ ਦੱਸ ਤਾਂ ਸਹੀ ਮੈਨੂੰ।
ਲੈ, ਤੈਨੂੰ ਹਾਲੇ ਤੱਕ ਪਤਾ ਹੀ ਨਹੀਂ ਵੀ ਲੌਂਗੋਵਾਲ ਚ ਅੱਡੀ
ਪਤਾ ਹੈਗਾ, ਫਿਰ ਮੈਨੂੰ ਹੁਣ ਕੀ ਪਤਾ ਸੀ?
ਤੂੰ ਮੈਂ ਦੇਖ, ਅਨਪੜ੍ਹ ਬੰਦੇ ਦਾ ਵੀ ਕਿੰਨਾ ਉਹ ਹੈ, ਹਨਾ? ਜੇ ਤੂੰ ਚਾਰ ਅੱਖਰ ਪੜ੍ਹਿਆ ਲਿਖਿਆ ਹੁੰਦਾ ਤਾਂ ਤੈਨੂੰ ਪਤਾ ਲੱਗ ਜਾਂਦਾ ਵੀ ਲੌਂਗੋਵਾਲ ਚ ਰਹਿੰਦੇ ਨੇ ਉਹ।
ਮੈਂ ਤਾਂ ਫਿਰ ਅੱਜ ਹੀ ਜਾਣਾ, ਤੂੰ ਮੈਨੂੰ ਆਹ ਦੇ।
ਲੌਂਗੋਵਾਲ ਦੇ ਬੰਦੇ ਨੇ, ਤੈਨੂੰ ਮੈਂ ਐਡਰੈਸ ਦੇ ਦੂੰਗੀ।
ਠੀਕ ਹੈ।
ਠੀਕ ਆ, ਤੈਨੂੰ ਇੱਕ ਵਾਰੀ ਦਿਖਾ ਵੀ ਲਿਆਉਂਗੀ ਆਪਦੇ ਨਾਲ ਲਿਜਾ ਕੇ।
ਫਿਰ ਕਦੋਂ ਚੱਲੀਏ, ਤੜਕੇ ਚੱਲੀਏ ਫਿਰ?
ਤੜਕੇ ਚੱਲਾਂਗੇ, ਬਸ ਤੂੰ ਤਿਆਰ ਸ਼ਿਆਰ ਹੋ ਕੇ ਆ ਜਾਈਂ।
ਮੈਨੂੰ ਮੋਟੇ ਹੋਣ ਦੀ ਦਵਾਈ ਦਵਾ ਲਿਆ।
ਤੈਨੂੰ ਮੋਟੇ ਹੋਣ ਦੀ ਵੀ ਦਵਾ ਦਾਂਗੇ।
ਮੇਰੇ ਤਾਏ ਨੂੰ ਦਵਾਉਣੀ ਆ, ਉਹਨੂੰ ਪਤਲਾ ਹੋਣਾ, ਬਹੁਤ ਮੋਟਾ।
ਤੇਰੇ ਤਾਏ ਨੂੰ ਵੀ ਨਾਲ ਲੈ ਲਈਂ।
ਬਸ ਠੀਕ ਹੈ।
ਉਹਨੂੰ ਆਪਾਂ ਪਤਲੇ ਹੋਣ ਦੀ ਦਵਾ ਦਾਂਗੇ।
ਬਸ ਠੀਕ ਹੈ।
ਤੇ ਬਾਕੀ ਮੈਂ ਕਹਿੰਨੀ ਆ ਤੇਰੇ ਬੰਟੀ ਨੂੰ ਵੀ ਨਾਲ ਚੱਕ ਲਈਂ ਚਾਹੇ।
ਬੰਟੀ ਨੂੰ ਲੈ ਚੱਲਾਂਗੇ ਨਾਲ।
ਬੰਟੀ ਨੂੰ ਵੀ ਦਵਾ ਦਾਂਗੇ।
ਹਾਂ।
ਬੰਟੀ ਦੀ ਮੰਮੀ ਨੂੰ ਤਾਂ ਨਹੀਂ ਕੋਈ ਪ੍ਰੋਬਲਮ?
ਨਾ, ਉਹ ਤਾਂ ਠੀਕ ਹੈ।
ਜੇ ਗੋਰੀ ਗੁਰੀ ਹੋਣਾ, ਉਹਨੂੰ ਵੀ ਦਵਾ ਦਾਂਗੇ।
ਵਾਹ, ਕੋਈ ਕਰੀਮ।
ਮੈਂ ਕਹਿ ਰਹੀ ਆ, ਉਹਦੇ ਜਿਹੜੇ ਉਹ ਪਿੰਪਲ ਜੇ ਹੋ ਰਹੇ ਸੀ।
ਹਾਂ, ਫੁੰਸੀਆਂ ਤਾਂ ਹੈ।
ਫੁੰਸੀਆਂ।
ਹਾਂ।
ਫਿਰ ਉਹਨੂੰ ਵੀ ਲੈ ਚੱਲੀਂ।
ਅੱਛਾ, ਭਰ ਕੇ ਗੱਡੀ ਲੈ ਚੱਲਦੇ ਆਂ ਤੜਕੇ, ਆਪਾਂ ਕੀ ਲੈਣ ਜਾਣਾ ਕੁਛ।
ਆਪਾਂ ਕਿਹੜਾ ਬੱਸ 'ਚ, ਆਪਾਂ ਗੱਡੀ 'ਚ ਹੀ ਵਗ ਜਾਂਗੇ।
ਗੱਡੀ ਆ ਦੇ, ਜਹਾਜ਼ ਵਰਗੀ ਤਾਂ ਗੱਡੀ ਹੈ, ਛੂਕਦੀ ਜਾਊ ਲੌਂਗੋਵਾਲ ਨੂੰ।
ਆ ਲੈ, ਇਹਨਾਂ ਦਾ ਇਹ ਨੰਬਰ ਆ ਦੇਖ।
ਠੀਕ ਹੈ।
ਤੇ ਆਹ ਐਡਰੈਸ ਆ, ਲੌਂਗੋਵਾਲ ਦੇ ਬੰਦੇ ਨੇ, ਧਿਆਨ ਰੱਖੀਂ।
ਠੀਕ ਹੈ।
ਬਾਕੀ ਸਵੇਰੇ ਤਾਂ ਮੈਂ ਤੈਨੂੰ ਆਪਣੇ ਨਾਲ ਲੈ ਜਾਂਗੀ।
ਬਸ ਠੀਕ ਹੈ।
ਤੂੰ ਤਾਂ ਦੇਖੀਂ ਐਨ ਜਮਾ ਤੇਰੀਆਂ ਜਦ ਝੁਰੜੀਆਂ ਝਾਰੜੀਆਂ ਨਿਕਲ ਗਈਆਂ ਬੰਤ, ਇਹ ਨਹੀਂ ਪਤਾ ਤੈਨੂੰ ਕੋਈ ਵੱਡੀ ਫਿਲਮ ਚ ਲੈ ਲੇ। ਤੂੰ ਤਾਂ ਐਡਾ ਸੋਹਣਾ ਲੱਗੇਗਾ।
ਖਬਰਾਂ ਪਸੰਦ ਆ ਜਾਂ ਕਿਸੇ ਦੇ ਮੈਂ।
ਬੇ ਜਾਣਿਆ, ਹੁਣ ਤੇਰਾ ਵਿਆਹ ਤਾਂ ਹੋਇਆ, ਹੁਣ ਤੂੰ ਦੁਬਾਰਾ ਦੁਬਾਰਾ ਪਸੰਦ ਆ ਕੇ ਕੀ ਕਰਨਾ?
ਬਾਹਰ ਦੀ ਬਾਹਰ ਰੱਖ ਲਾਂਗੇ ਕੋਈ।
ਮੈਂ ਲਾਵਾਂ ਜੁੱਤੀ?
ਇਹ ਲਈ, ਮੈਂ ਕਿਹਾ ਚੱਲ, ਮੈਨੂੰ ਕਾਰਡ ਦੇ, ਫਿਰ ਮੈਂ ਕਰੂੰਗਾ ਗੱਲ ਉਹਨਾਂ ਨਾਲ।
ਲੈ ਫੜ, ਆ ਧਿਆਨ ਨਾਲ ਨੰਬਰ ਵੀ ਲਾ ਕੇ ਦੇਖ ਲਈਂ।
ਟੈਲੀਫੋਨ ਕਰੂੰ ਉਹਨਾਂ ਨੂੰ।
ਨਾਲੇ ਆਪਦੀ ਘਰ ਵਾਲੀ ਨੂੰ ਵੀ ਤਿਆਰ ਕਰ ਲਈਂ ਸਵੇਰੇ, ਨਾਲੇ ਕਰ ਲਈਂ ਬੰਟੀ ਨੂੰ ਤਿਆਰ।
ਠੀਕ ਹੈ।
ਮੈਂ ਆਵਾਂਗੀ, ਕਿੰਨੇ ਕੁ ਵਜੇ ਆਵਾਂ? ਫਿਰ ਚੱਲਾਂਗੇ।
ਵਜੇ ਚੱਲਦੇ ਆਂ ਆਪਾਂ, 8, 8:30 ਵਜੇ।
ਬਸ ਠੀਕ ਆ, ਤੇਰੀ ਗੱਡੀ 'ਚ ਵਗ ਜਾਂਗੇ ਆਪਾਂ।
ਚੱਲਾਂਗੇ। ਠੀਕ ਹੈ।
ਠੀਕ ਆ, ਤੂੰ ਤਾਂ ਦੇਖੀਂ, ਮੈਂ ਕਿਹਾ ਪਛਾਣਿਆ ਨਹੀਂ ਜਾਣਾ, ਜਿਵੇਂ ਮੈਂ ਨਹੀਂ ਪਛਾਣੀ ਜਾਂਦੀ।
ਤੂੰ ਤਾਂ ਪਤਾ ਆਪੇ ਕਹਿਣਾ ਪਛਾਣ ਚ ਨਹੀਂ ਆਉਂਦੀ।
ਆ ਦੇਖ ਕਿੱਡੀ ਫਿੱਟ ਹੋ ਗਈ ਆ ਮੈਂ ਤਾਂ।
ਬਹੁਤ ਫਿੱਟ ਹੋ ਗਈ।
ਮੇਰੇ ਤਾਂ ਸਾਰੇ ਸੂਟ ਖੁੱਲੇ ਹੋ ਗਏ।
ਫੇਰ ਲੈ।
ਹੋਰ ਆ ਦੇਖ ਲੈ, ਆ ਦਰਜੀ ਤੋਂ ਹੁਣੇ ਸਿਉਣ ਮਰਵਾ ਕੇ ਲਿਆਈ ਆ ਇਸ ਚ।
ਜਮਾ ਐਵੇਂ ਐਵੇਂ ਮੇਰੇ ਤਾਏ ਨੂੰ ਪਤਲਾ ਕਰਨਾ, ਮੈਂ ਮੋਟਾ ਹੋਣਾ, ਐਨ ਜ਼ਬਾਨ ਬਣਨਾ ਦੁਬਾਰੇ।
ਲੈ, ਮੈਂ ਕਹਿੰਨੀ ਆ ਤੂੰ ਫਿਕਰ ਹੀ ਨਾ ਕਰ। ਚੱਲ ਫਿਰ ਸਵੇਰੇ ਚੱਲਦੇ ਆ, ਹੈਂ?
ਠੀਕ ਆ ਫਿਰ, ਚੰਗਾ।
ਚੱਲ ਚੱਲ, ਠੀਕ ਆ। ਹੁਣ ਤਾਂ ਹੱਥ ਮਿਲਾਇਆ ਕਰ ਤੂੰ, ਐਨ ਹੈਂਡਸਮ ਹੋ ਜਾਏਗਾ ਹੁਣ ਤਾਂ।
ਅੱਛਾ।
ਚੱਲ, ਬਾਏ।
ਚੰਗਾ, ਬਾਏ।
ਤਿਆਰ ਹੋ ਜੀਂ ਟਾਈਮ ਨਾਲ।
ਓ ਹੋ, ਅੱਛਾ ਲੱਗਾ ਬੱਬਲ, ਉਰੇ ਆ।
ਹਾਂ।
ਓਏ ਉਰੇ ਆ, ਮੁੜ ਕੇ ਆ, ਗੱਲ ਤਾਂ ਰਹੀ ਗਈ ਵਿੱਚ ਵਿਚਾਲੇ।
ਮੈਂ ਆ ਗਈ। ਹੁਣ ਕੀ ਹੋ ਗਿਆ?
ਉਹ ਮੈਂ ਤੈਨੂੰ ਐ ਕਹਿਣਾ, ਮਖਾਂ ਆਪਣੇ ਮੁੰਡੇ ਦੇ ਵਾਲ ਝੜਦੇ ਨੇ ਇੱਕ ਦੇ, ਹੈਗਾ ਗਾ 18-19 ਸਾਲਾਂ ਦਾ।
ਲੈ, ਮੈਂ ਸੱਚ ਤੈਨੂੰ ਦੱਸਣਾ ਹੀ ਭੁੱਲ ਗਈ।
ਹਾਂ।
ਇਹਨਾਂ ਕੋਲ ਤਾਂ ਵਾਲ ਝੜਨ ਦੀ ਦਵਾਈ ਵੀ ਹੈਗੀ ਆ।
ਲੈ।
ਇੱਕ ਹੋਰ ਸੱਚ, ਜਿਵੇਂ ਆ ਅੱਖਾਂ ਦੇ ਆਲੇ ਦੁਆਲੇ ਆਪਣੇ ਕਾਲੀ ਜਗ੍ਹਾ ਨਹੀਂ ਹੋ ਜਾਂਦੀ ਹੈਗੀ, ਉਹਨਾਂ ਦੀ ਵੀ ਹੈਗੀ ਆ।
ਫੇਰ?
ਹਾਂ, ਜੇ ਕਿਸੇ ਦੇ ਹੈਗੀ, ਉਹ ਵੀ ਦਵਾ ਦੀਂ।
ਫੇਰ ਲੈ।
ਹੋਰ?
ਇੱਕ ਸੱਚ ਹੋਰ। ਆ ਜਿਵੇਂ ਆਪਣੇ ਹੱਥ ਪੈਰ ਸੁੰਨ ਹੁੰਦੇ ਆ, ਆ ਇਹਨਾਂ ਦੀ ਵੀ ਬਹੁਤ ਵਧੀਆ ਦਵਾਈ ਆ।
ਹੱਥ ਪੈਰ ਸੌਂ ਜਾਂਦੇ ਨੇ ਕਮਜ਼ੋਰੀ ਦੀ ਮਾਰ।
ਅੱਖਾਂ ਮੂਹਰੇ ਹਨੇਰਾ ਜਾਂਦਾ।
ਹਾਂ।
ਆ ਸਾਰੀਆਂ ਹੈਗੀਆਂ ਨੇ ਦਵਾਈਆਂ।
ਫੇਰ ਲੈ, ਫਿਰ ਤਾਂ ਤੜਕੇ ਚੱਲੋ।
ਹੋਰ।
ਲਓ ਜੀ, ਜਿਹੜੇ ਦੀ ਅਸੀਂ ਗੱਲ ਕਰੀ ਆ, ਉਹ ਡਾਕਟਰ ਲੌਂਗੋਵਾਲ ਤੋਂ ਨੇ, ਹਨਾ? ਤੇ ਉਹਨਾਂ ਨੇ ਕੋਈ ਪ੍ਰੋਡਕਟ ਬਣਾਏ ਨੇ ਆਪਦੇ, ਬਹੁਤ ਵਧੀਆ ਐਕਸਪੀਰੀਅੰਸ ਆ ਉਹਨਾਂ ਦਾ। ਤੇ ਉਹਨਾਂ ਨੇ ਆਪ ਵੀ ਦਵਾਈ ਪਹਿਲਾਂ ਖਾ ਕੇ ਦੇਖੀ ਆ, ਤਾਂ ਉਹਨਾਂ ਨੇ ਆਪਦਾ 7 ਮਹੀਨਿਆਂ ਦੇ ਵਿੱਚ 80 ਕਿਲੋ weight ਘਟਾਇਆ ਗਾ।
ਉਹਨਾਂ ਨੇ ਪਹਿਲਾਂ ਆਪਣੇ ਤੇ ਉਹ ਪ੍ਰੋਡਕਟ ਯੂਜ਼ ਕਰਕੇ ਦੇਖਿਆ ਜੀ, ਤੇ ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਿਆ ਹੈਗਾ।
ਹਾਂ, ਜਿਹਦਾ weight ਘਟਦਾ ਨਹੀਂ ਤਾਂ ਉਹਦੀ ਵੀ ਦਵਾਈ ਹੈਗੀ ਆ, ਜਿਹਦਾ ਵੱਧਦਾ ਨਹੀਂ ਉਹਦੀ ਵੀ ਹੈਗੀ ਆ। ਤੇ ਆਪਣੇ ਨਹੁੰ ਸੁੱਕ ਜਾਂਦੇ ਨੇ ਹੱਥਾਂ ਪੈਰਾਂ ਦੇ, ਤੇ ਉਹਨਾਂ ਦੀ ਵੀ ਦਵਾਈ ਹੈਗੀ ਆ। ਵਾਲ ਝੜਦੇ ਨੇ ਕਈ ਵਾਰੀ, ਗੰਜਾਪਣ ਆ ਜਾਂਦਾ ਆਪਣੇ, ਜਾਂ ਕਿ ਸ਼ੈਂਪੂ ਕਿਸੇ ਚੀਜ਼ ਦੇ ਕਾਰਨ ਚਲੋ ਲਾ ਲਓ, ਹਨਾ, ਤਾਂ ਉਹ ਵੀ ਦਵਾਈ ਹੈਗੀ ਆ ਵਾਲ ਝੜਨ ਦੀ। ਤੇ ਅੱਖਾਂ ਮੂਹਰੇ ਆ ਕਾਲਸ ਜੀ ਆ ਜਾਂਦੀ ਆ, ਅੱਖਾਂ ਮੂਹਰੇ ਹਨੇਰਾ ਆ ਜਾਂਦਾ ਜਦੋਂ ਆਪਾਂ ਉੱਠਦੇ ਬੈਠਦੇ ਆ।
ਹਾਂ, ਜਿਵੇਂ ਆਹ ਬੰਤ ਦਾ ਮੂੰਹ ਕਾਲਾ, ਇਹ ਵੀ ਚਿੱਟਾ ਹੋ ਜਾਂਦਾ।
ਜਿਵੇਂ ਮੇਰੀ ਬੁੱਥੀ ਕਾਲੀ ਆ।
ਝੁਰੜੀਆਂ ਪਈਆਂ ਹੋਈਆਂ, ਇਹ ਵੀ ਠੀਕ ਹੁੰਦੀਆਂ ਨੇ।
ਝੁਰੜੀਆਂ ਪੈਂਦੀਆਂ ਨੇ। ਉਹਦੀ ਵੀ, ਤੇ ਫੁੰਸੀਆਂ ਨੇ ਫੇਸ ਤੇ, ਉਹਦੀ ਵੀ ਦਵਾਈ ਹੈਗੀ ਆ। ਤੇ ਯਾਨੀ ਕਿ ਬਹੁਤ ਵਧੀਆ ਪ੍ਰੋਡਕਟ ਨੇ ਉਹਨਾਂ ਕੋਲੇ। ਤਾਂ ਅਸੀਂ ਉਹਨਾਂ ਦਾ ਨੰਬਰ ਤੁਹਾਨੂੰ ਆਈਡੀ ਦੇ ਥੱਲੇ ਮੈਂਸ਼ਨ ਕਰਾਂਗੇ।
ਮੈਂਸ਼ਨ ਕਰਾਂਗੇ, ਹਾਂਜੀ।
ਹਾਂ, ਤੇ ਉਹਨਾਂ ਦੀ ਆਈਡੀ ਵੀ ਮੈਂਸ਼ਨ ਕਰਾਂਗੇ, ਤੁਸੀਂ ਕੰਟੈਕਟ ਕਰੋ। ਅਗਰ ਬਾਈ ਉਹਨਾਂ ਦਾ ਫੋਨ ਬਿਜ਼ੀ ਆਉਂਦਾ ਤਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਆਪੇ ਰਿਪਲਾਈ ਕਰਨਗੇ। ਤੇ ਬਹੁਤ ਵਧੀਆ, thank you.
ਬਾਕੀ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ, ਹਨਾ? ਖੁਦ ਤੁਸੀਂ ਅਜ਼ਮਾ ਕੇ ਦੇਖ ਲਓ, ਫਿਰ ਤੁਸੀਂ ਕਿਸੇ ਹੋਰ ਨੂੰ ਕਹਿ ਸਕਦੇ ਹੋ।
ਹਾਂ।
ਹੈ ਨਾ ਜੀ?
ਬਾਬਾ।
ਹਾਂਜੀ, ਠੀਕ।
ਆਹੋ।